ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਨੂੰ ਕਰਾਉਣ ਜਾ ਰਿਹਾ triangle chapter number ਸੱਤ, ਲੈਕਚਰ ਨੰਬਰ ਵੈਸੇ ਤਾਂ ਇਹ ਚਾਰ ਹੋਣ ਵਾਲਾ ਆਪਣਾ, ਤੀਜਾ ਪਿਛਲਾ ਲੈਕਚਰ ਸੀ। ਐਕਸਰਸਾਈਜ਼ ਸੱਤ ਪੁਆਇੰਟ ਦੋ ਅੱਜ ਦੀ ਵੀਡੀਓ ਵਿੱਚ ਕਵਰ ਕਰਾਂਗੇ, ਪੂਰੀ ਦੀ ਪੂਰੀ ਪਿਆਰੇ ਬੱਚਿਓ ਖਤਮ ਕਰ ਦੇਵਾਂਗੇ। ਪਿਛਲੇ ਵਿੱਚ ਆਪਾਂ ਨੇ ਇੱਕ ਤੋਂ ਲੈ ਕੇ ਚਾਰ ਤੱਕ ਕੁਐਸਚਨ ਕਰ ਲਏ ਸੀ, ਅੱਜ ਦੀ ਵੀਡੀਓ ਵਿੱਚ ਅਗਲੇ ਪ੍ਰਸ਼ਨ ਕਰਾਂਗੇ। ਇੰਗਲਿਸ਼ ਅਤੇ ਪੰਜਾਬੀ ਦੋਨੋਂ ਲੈਂਗੁਏਜਸ ਵਿੱਚ ਪੰਜਾਬ ਬੋਰਡ ਦੀ ਇਹ ਹੋਣ ਵਾਲੀ ਪਿਆਰੇ ਬੱਚੇ ਵੀਡੀਓ ਤੁਹਾਡੀ। ਤੇ ਚਲੋ ਹੁਣ ਆਪਾਂ ਇਸ ਨੂੰ ਸ਼ੁਰੂ ਕਰ ਲੈਣਾ। ਐਕਸਰਸਾਈਜ਼ ਸੱਤ ਪੁਆਇੰਟ ਦੋ ਇੰਗਲਿਸ਼ ਵਿੱਚ ਵੀ, ਪੰਜਾਬੀ ਵਿੱਚ ਵੀ, ਦੋਨਾਂ ਵਿੱਚ ਹੀ ਲੈ ਕੇ ਆ ਚੁੱਕੇ ਹਾਂ, ਦੇਖ ਲਓ ਪਿਆਰੇ ਬੱਚੇ ਚਾਹੇ। ਤਾਂ ਚਲੋ ਪਿਆਰੇ ਬੱਚੇ, ਪੰਜਵਾਂ ਪ੍ਰਸ਼ਨ ਆਪਾਂ ਇੱਕ ਵਾਰ ਸਮਝ ਲੈਂਦੇ ਹਾਂ। A B C ਅਤੇ D B C ਇੱਕ ਆਧਾਰ B C ਉੱਤੇ ਸਮਦੁਭਾਜੀ ਤ੍ਰਿਭੁਜਾਂ ਹਨ। ਕਿ ਇਹ ਦੋਨੋਂ ਕਿਹੜੀਆਂ ਤ੍ਰਿਭੁਜਾਂ ਨੇ? ਕਿ ਇਹ ਦੋਨੋਂ ਇੱਕੋ ਹੀ ਆਧਾਰ ਯਾਨੀ ਇੱਕੋ ਹੀ ਬੇਸ ਦੇ ਉੱਤੇ ਦੋ ਤ੍ਰਿਭੁਜਾਂ ਨੇ। ਤਾਂ ਸਿੱਧ ਕਰਨਾ ਹੈ ਕਿ angle A B D, angle A B D ਆਹ ਵਾਲਾ ਐਂਗਲ ਇਕੁਅਲ ਹੈ ਐਂਗਲ A C D ਦੇ। ਤਾਂ ਇਹੀ ਇੰਗਲਿਸ਼ ਵਾਲਾ ਵੀ ਆਪਾਂ ਪੜ੍ਹ ਲੈਂਦੇ ਹਾਂ। ਇੰਗਲਿਸ਼ ਵਾਲਾ ਤਾਂ ਜਿੱਥੇ ਆਪਾਂ ਪ੍ਰਸ਼ਨ ਕਰਾਂਗੇ ਉੱਥੇ ਹੀ ਪੜ੍ਹਾ ਦਿੰਦੇ ਹਾਂ ਪਿਆਰੇ ਬੱਚਿਓ। ਤਾਂ A B C ਅਤੇ D B C ਦੋ ਆਈਸੋਸੈਲਸ ਟ੍ਰਾਇੰਗਲ ਨੇ ਸੇਮ ਬੇਸ ਦੇ ਉੱਤੇ। ਆਈਸੋਸੈਲਸ ਟ੍ਰਾਇੰਗਲ ਯਾਨੀ ਕਿ ਸਮਦੋਭਾਜੀ ਦਾ ਮਤਲਬ ਕੀ ਹੁੰਦਾ ਕਿ ਦੋਨੋਂ ਸਾਈਡਾਂ ਇਕੁਅਲ ਨੇ, ਇਸ ਦੀਆਂ ਵੀ ਦੋਨੋਂ ਸਾਈਡਾਂ ਇਕੁਅਲ ਨੇ। ਹੁਣ ਦੇਖੋ ਪਿਆਰੇ ਬੱਚੇ, ਨੀਚੇ ਵਾਲੇ ਟ੍ਰਾਇੰਗਲ ਦੀ ਆ ਤਾਂ ਉਸੇ ਟ੍ਰਾਇੰਗਲ ਦੀ ਦੂਜੀ ਸਾਈਡ ਦੇ ਇਕੁਅਲ ਹੈ ਅਤੇ ਇਸ ਟ੍ਰਾਇੰਗਲ ਦੀ ਇਸ ਸਾਈਡ ਦੇ ਇੱਕ ਹੋਰ ਸਾਈਡ ਦੇ ਇਕੁਅਲ ਹੈ, ਮਤਲਬ ਇਹ ਵਾਲੀ ਇਹਦੇ ਇਕੁਅਲ ਨਹੀਂ ਹੈ। ਓਕੇ ਪਿਆਰੇ ਬੱਚਿਓ, ਤਾਂ ਕੀ ਗੱਲ ਹੋਵੇਗੀ? ਆਪਾਂ ਨੇ ਬਸ ਸ਼ੋਅ ਕਰਨਾ ਹੈ ਕਿ ਐਂਗਲ A B D ਅਤੇ ਐਂਗਲ A C D ਦੋਨੋਂ ਇਕੁਅਲ ਨੇ। ਤਾਂ ਆਪਾਂ ਸਭ ਤੋਂ ਪਹਿਲਾਂ ਤਾਂ ਦੇਖੋ ਪਿਆਰੇ ਬੱਚਿਓ ਕੀ ਕਰਾਂਗੇ। ਸਭ ਤੋਂ ਪਹਿਲਾਂ ਕੀ ਕਰਾਂਗੇ ਕਿ ਆਹ ਦੋਨੋਂ ਟ੍ਰਾਇੰਗਲ ਆਪਾਂ ਮੰਨ ਲੈਂਦੇ ਹਾਂ, ਦੋਨੋਂ ਟ੍ਰਾਇੰਗਲ ਲੈ ਲੈਂਦੇ ਹਾਂ ਕਿ ਇਹਨਾਂ ਨੂੰ ਸਿਮਿਲਰ ਪ੍ਰੂਵ ਕਰ ਲੈਂਦੇ। ਵੈਸੇ ਤਾਂ ਵੈਸੇ ਜ਼ਿਆਦਾਤਰ ਤਾਂ ਵੈਸੇ ਸਿਮਿਲਰ ਕਰਨ ਦੀ ਪ੍ਰੂਵ ਉਨੀ ਵੀ ਲੋੜ ਨਹੀਂ ਹੈ, ਬਟ ਚਲੋ ਤਾਂ ਵੀ ਕਰ ਲੈਂਦੇ ਹਾਂ। A B D। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਸੀਂ ਸਭ ਨੂੰ ਕਰਨੀ ਪਵੇਗੀ। ਦੇਖੋ ਗਿਵਨ 'ਚ ਕੀ ਲਿਖੋਗੇ? ਗਿਵਨ 'ਚ ਲਿਖ ਲਿਓ ਕਿ ਜੋ ਇਹ ਦੋਨੋਂ ਟ੍ਰਾਇੰਗਲ ਨੇ ਇਹ ਸਮਦੁਭਾਜੀ, A B C ਸਮਦੁਭਾਜੀ ਹੈ। ਇੰਗਲਿਸ਼ ਵਾਲਿਆਂ ਲਈ ਤਾਂ ਲਿਖਿਆ ਹੀ ਹੋਇਆ A B C and D B C are two isosceles triangle. ਤੇ ਟੂ ਸ਼ੋ ਵਿੱਚ ਕੀ ਲਿਖੋਗੇ? ਯਾਨੀ ਜੋ ਦਰਸਾਉਣਾ ਹੈ, ਦਰਸਾਉਣਾ ਹੈ ਕੀ ਲਿਖੋਗੇ? Angle A B D is equal angle A C D। ਇਹ ਪਿਆਰੇ ਬੱਚਿਓ, ਚਲੋ ਹੁਣ ਆਪਾਂ ਇਸ ਨੂੰ ਸੋਲਵ ਕਰਦੇ ਹਾਂ। ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਾਂਗੇ, ਕੀ ਕਰ ਲੈਣਾ ਹੈ, ਇਸ ਦੇ ਵਿੱਚ ਇੱਕ ਹੋਰ ਲਾਈਨ ਬਣਾ ਦੇਣੀ ਹੈ A D। A D ਬਣਾ ਦਿੱਤੀ ਪਿਆਰੇ ਬੱਚਿਓ। ਜਦ A D ਬਣ ਗਈ ਤਾਂ ਕੀ ਹੋ ਜਾਵੇਗਾ ਤੁਹਾਡਾ? ਹੁਣ ਤੁਸੀਂ ਦੋਨੋਂ ਟ੍ਰਾਇੰਗਲ ਲੈ ਲਓ। ਕਿਹੜੇ ਕਿਹੜੇ ਟ੍ਰਾਇੰਗਲ ਲਓਗੇ? ਇੱਕ ਤਾਂ ਲਓਗੇ in triangle A B D and triangle A C D। Triangle A B D, A B D ਯਾਨੀ ਆਹ ਵਾਲਾ ਟ੍ਰਾਇੰਗਲ, A C D ਯਾਨੀ ਆਹ ਵਾਲਾ ਟ੍ਰਾਇੰਗਲ। ਹੁਣ ਦੇਖੋ ਪਿਆਰੇ ਬੱਚਿਓ, A B equal ਹੋ ਜਾਵੇਗਾ A C ਦੇ। A B ਕਿਸ ਦੇ ਇਕੁਅਲ ਹੈ? A C ਦੇ। ਇਹ ਲਿਖ ਲਿਆ ਤੁਸੀਂ ਸਭ ਨੇ, ਦਿੱਤਾ ਹੋਇਆ ਹੈ। ਇਹ ਕੀ ਆ ਜਾਵੇਗਾ ਬ੍ਰੈਕਟ ਵਿੱਚ? ਗਿਵਨ ਯਾਨੀ ਦਿੱਤਾ ਹੋਇਆ। ਉਸੇ ਤਰ੍ਹਾਂ B D equal ਹੈ D C ਦੇ, ਇਹ ਵੀ ਦਿੱਤਾ ਹੋਇਆ ਹੈ, ਇਹ ਵੀ ਗਿਵਨ ਆ ਜਾਵੇਗਾ।
ਉਸ ਤੋਂ ਬਾਅਦ ਕੀ ਹੈ ਪਿਆਰੇ ਬੱਚੇ? A D ਦੋਨਾਂ ਵਿੱਚ ਯਾਰ A D ਕੀ ਹੈ? ਕਾਮਨ ਹੈ, ਤਾਂ ਕਾਮਨ ਆ ਜਾਵੇਗਾ। ਹੁਣ ਇੰਨੀ ਕੁ ਗੱਲ ਹੋ ਗਈ, ਦੋਨੋਂ ਟ੍ਰਾਇੰਗਲ ਕੀ ਹੋ ਜਾਣਗੀਆਂ? ਕੌਨਗਰੈਂਟ ਹੋ ਜਾਣਗੀਆਂ। ਕਿਸ ਰੂਲ ਦੇ ਨਾਲ? ਐਸ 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 ਦੇ ਨਾਲ। ਕਿਸ ਦੇ ਨਾਲ? ਐਸ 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 ਦੇ ਨਾਲ, ਯਾਨੀ ਤਿੰਨੋਂ ਸਾਈਡਾਂ ਨੇ, ਪੰਜਾਬੀ ਵਿੱਚ ਵੀ ਐਸ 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 ਹੀ ਆਵੇਗਾ। ਹੁਣ ਐਂਗਲ A B D ਅਤੇ angle A C D C P C T ਦੇ ਨਾਲ ਇਕੁਅਲ ਹੋ ਜਾਵੇਗਾ। ਇਹ ਐਂਗਲ ਅਤੇ ਇਹ ਐਂਗਲ ਦੋਨੋਂ C P C T ਦੇ ਨਾਲ ਹੋ ਜਾਣਗੇ ਪਿਆਰੇ ਬੱਚਿਓ ਇਕੁਅਲ। ਦੇਖੋ, ਸਿਰਫ ਅਤੇ ਸਿਰਫ ਆਪਣਾ ਨਜ਼ਰੀਆ ਬਦਲਣਾ ਸੀ ਇਸ ਪ੍ਰਸ਼ਨ ਦੇ ਵਿੱਚ। ਜੇ ਤੁਸੀਂ ਵਿੱਚ ਬਿਲਕੁਲ ਇੱਕ ਲਾਈਨ ਖਿੱਚ ਦਿੰਦੇ ਤਾਂ ਸਭ ਦਾ ਕੁਐਸਚਨ ਉਦੋਂ ਹੀ ਸੋਲਵ ਹੋ ਜਾਣਾ ਸੀ। ਚਲੋ ਹੁਣ ਆਪਾਂ ਅਗਲੇ ਪ੍ਰਸ਼ਨ ਦੇ ਉੱਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਕਿਹੜਾ ਆਪਣਾ? ਤਾਂ ਪਿਆਰੇ ਬੱਚਿਓ, ਅਗਲਾ ਪ੍ਰਸ਼ਨ ਮੈਂ ਤੁਸੀਂ ਸਭ ਨੂੰ ਇਹ ਗੱਲ ਆਰਾਮ ਦੇ ਨਾਲ ਕਹਿ ਸਕਦਾ ਹਾਂ ਕਿ ਇਹ ਪ੍ਰਸ਼ਨ ਤੁਸੀਂ ਸਭ ਨੂੰ ਜ਼ਿਆਦਾ ਕੋਈ ਧਿਆਨ ਦੇਣਾ ਕਰਨ ਦੀ ਲੋੜ ਹੈ ਨਹੀਂ। ਵੈਸੇ ਜੇ ਸਮਝਣਾ ਹੈ ਤਾਂ ਅੱਛੀ ਗੱਲ ਹੈ, ਬਟ ਜੇ ਕੋਈ ਜ਼ਿਆਦਾ ਪਿਆਰੇ ਬੱਚੇ ਇਸ ਦੇ ਉੱਤੇ ਧਿਆਨ ਦੇਣ ਦੀ ਲੋੜ ਨਹੀਂ। ਜੇ ਨਹੀਂ ਵੀ ਸਮਝ ਆਇਆ, ਅੱਧਾ ਕਰ ਸਕਦੇ ਹੋ, ਜਿੰਨਾ ਕੁ ਮੈਂ ਤੁਸੀਂ ਸਭ ਨੂੰ ਹੁਣ ਦੱਸਾਂਗਾ। ਪਹਿਲਾਂ ਇੱਕ ਵਾਰ ਪ੍ਰਸ਼ਨ ਪੜ੍ਹ ਹੀ ਲੈਂਦੇ ਹਾਂ ਇੱਕ ਵਾਰ ਤਾਂ ਆਪਾਂ। ਤਾਂ A B C ਇੱਕ ਸਮਦੁਭਾਜੀ ਤ੍ਰਿਭੁਜ ਹੈ। ਸਮਦੁਭਾਜੀ ਯਾਨੀ A B C ਆਹ ਜੋ ਟ੍ਰਾਇੰਗਲ ਹੈ ਸਮਦੁਭਾਜੀ ਯਾਨੀ ਆਈਸੋਸੈਲਸ ਹੈ। ਇੰਗਲਿਸ਼ ਵਾਲੇ ਵੀ ਇੱਕ ਵਾਰ ਇਹ ਗੱਲ ਤਾਂ ਸਮਝੋ, A B C isosceles triangle ਹੈ। ਹੁਣ ਦੇਖੋ ਪਿਆਰੇ ਬੱਚਿਓ, ਜਿਸ ਵਿੱਚ A B A C ਦੇ ਇਕੁਅਲ, ਹਾਂਜੀ, ਭੁਜਾ B A ਨੂੰ ਇਸ ਤਰ੍ਹਾਂ ਵਧਾਇਆ ਗਿਆ ਹੈ ਕਿ ਉਹ D ਤੇ ਇਸ ਤਰ੍ਹਾਂ ਮਿਲਦੀ ਹੈ ਕਿ A D A B ਦੇ ਇਕੁਅਲ ਹੋ ਜਾਂਦਾ ਹੈ। A D A B ਦੇ ਇਕੁਅਲ ਹੋ ਚੁੱਕਿਆ ਹੈ। ਹੁਣ ਜੇ A D A B ਦੇ ਇਕੁਅਲ ਹੋ ਚੁੱਕਿਆ, ਉਹ A C ਦੇ ਵੀ ਇਕੁਅਲ ਹੋ ਚੁੱਕਿਆ। ਇੰਨੀ ਵੀ ਆਪਾਂ ਸਭ ਨੂੰ ਗੱਲ ਪਤਾ ਹੈ। ਤਾਂ ਪਿਆਰੇ ਬੱਚਿਓ, ਸਿੱਧ ਕਰਨਾ ਕਿ ਐਂਗਲ B C D ਕੀ ਹੈ? ਇੱਕ ਸਮਕੋਣ ਹੈ। ਆ ਜਾਓ ਚਲੋ ਫਿਰ ਪਿਆਰੇ ਬੱਚਿਓ ਆਪਾਂ ਇਹ ਕਰੀਏ। ਤਾਂ ਦੇਖੋ, ਨੱਬੇ ਡਿਗਰੀ ਦਾ ਐਂਗਲ ਇਸ ਨੂੰ ਸ਼ੋਅ ਕਰਨਾ ਹੈ। A B ਕਿਸ ਦੇ ਇਕੁਅਲ ਹੈ? A C ਦੇ। A B equal ਹੋ ਗਿਆ A C ਦੇ। ਹੁਣ ਦੇਖੋ, ਸਾਹਮਣੇ ਵਾਲੇ ਐਂਗਲ ਇਕੁਅਲ ਵੀ ਹੋ ਜਾਂਦੇ ਹੁੰਦੇ ਨੇ ਸਾਈਡਾਂ ਦੇ, ਜੇ ਸਾਈਡਾਂ ਬਰਾਬਰ ਹੁੰਦੀਆਂ ਨੇ। ਤਾਂ ਐਂਗਲ A B C ਅਤੇ ਪਿਆਰੇ ਬੱਚਿਓ ਇਸ ਦੇ ਨਾਲ ਹੀ ਐਂਗਲ A C B, ਇਹ ਦੋਨੋਂ ਵੀ ਇਕੁਅਲ ਹੋ ਜਾਣਗੇ। ਇਹ ਦੋਨੋਂ ਇਕੁਅਲ ਹੋ ਜਾਣਗੇ। ਕੀ ਰੀਜ਼ਨ ਆ ਜਾਵੇਗਾ? Angles opposite to equal sides are equal, ਜਾਂ ਪੰਜਾਬੀ ਵਿੱਚ ਕੀ ਲਿਖਾਂਗੇ? ਉਹ ਕੋਣ ਜੋ ਬਰਾਬਰ ਭੁਜਾਵਾਂ ਦੇ ਸਾਹਮਣੇ ਹੁੰਦੀਆਂ ਹਨ, ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਤਾਂ ਪਿਆਰੇ ਬੱਚੇ, ਇਹ ਤੋਂ ਸਭ ਨੂੰ ਉਹ ਬਰਾਬਰ ਹੁੰਦੇ ਹਨ, ਇਹ ਤੋਂ ਸਭ ਨੂੰ ਸਮਝ ਆ ਗਿਆ ਹੋਵੇਗਾ। ਹੁਣ ਆਪਾਂ ਲੈਂਦੇ ਹਾਂ ਦੂਜਾ ਟ੍ਰਾਇੰਗਲ। ਟ੍ਰਾਇੰਗਲ ਦੂਜਾ ਕਿਹੜਾ ਲਵਾਂਗੇ? ਟ੍ਰਾਇੰਗਲ A C D। ਹੁਣ ਦੇਖੋ, ਇੱਥੇ C D ਅਤੇ A C equal ਨੇ। ਆਹ ਐਂਗਲ ਅਤੇ ਆਹ ਐਂਗਲ, ਇਹ ਦੋਨੋਂ ਵੀ ਉਸੇ ਤਰ੍ਹਾਂ ਇਕੁਅਲ ਹੋ ਜਾਣਗੇ। ਬਿਲਕੁਲ ਸੇਮ ਪਿਆਰੇ ਬੱਚਿਓ, ਉਸੇ ਤਰ੍ਹਾਂ ਲਿਖ ਦੇਣਾ ਹੈ। ਇਹ ਜੋ ਹੈ ਆਪਣਾ A D A B ਦੇ ਇਕੁਅਲ ਹੋ ਗਿਆ ਅਤੇ ਉਸੇ ਤਰ੍ਹਾਂ ਪਿਆਰੇ ਬੱਚੇ ਐਂਗਲਸ ਵੀ ਇਹ ਇਕੁਅਲ ਆ ਗਏ, ਇਸੇ ਕਾਰਨ A D C ਅਤੇ A C D। ਹਾਂਜੀ, ਹੁਣ ਉਸ ਤੋਂ ਬਾਅਦ ਆਪਾਂ ਟ੍ਰਾਇੰਗਲ ਲੈ ਲਵਾਂਗੇ ਪੂਰਾ, ਕਿਹੜਾ? A B C ਵਿੱਚ। ਤਾਂ ਸਾਰੇ ਐਂਗਲ ਮਿਲ ਕੇ ਕਿੰਨੇ ਡਿਗਰੀ ਹੋ ਜਾਣਗੇ? ਇੱਕ ਸੌ ਅੱਸੀ ਡਿਗਰੀ। ਸਾਰੇ ਮਿਲ ਕੇ ਕਿੰਨੇ ਹੋ ਜਾਣਗੇ? ਇੱਕ ਸੌ ਅੱਸੀ ਡਿਗਰੀ। ਹੁਣ ਦੇਖੋ ਪਿਆਰੇ ਬੱਚੇ, ਜੇ ਸਾਰੇ ਐਂਗਲ ਮਿਲ ਕੇ ਹੋਣਗੇ ਇੱਕ ਸੌ ਅੱਸੀ ਡਿਗਰੀ, ਤਾਂ ਗੱਲ ਕੀ ਹੋ ਜਾਵੇਗੀ ਕਿ ਜੋ ਇਹ ਦੋਨੋਂ ਐਂਗਲ ਨੇ, ਇਹ ਦੋਨੋਂ ਇਕੁਅਲ ਨੇ।
ਤਾਂ ਕੀ ਲਿਖ ਦਵਾਂਗੇ ਆਪਾਂ? ਸਾਰੇ ਮਿਲ ਕੇ ਇੱਕ ਸੌ ਅੱਸੀ ਡਿਗਰੀ ਦੇ ਹੋ ਗਏ। ਹੁਣ A C B ਅਤੇ A B C ਦੋਨੋਂ ਸੇਮ ਹੀ ਨੇ, A C B ਤੇ A B C। ਤਾਂ ਜੇ ਆਪਾਂ A C B ਦੀ ਜਗ੍ਹਾ ਤੇ A B C ਦੀ ਜਗ੍ਹਾ ਤੇ A C B ਲਿਖ ਦਈਏ ਤਾਂ ਦੋ A C B ਆ ਜਾਵੇਗਾ। ਇਹ ਤਾਂ ਸਭ ਦੀ ਫਸਟ ਇਕੁਏਸ਼ਨ ਹੋ ਜਾਵੇਗੀ, ਉਧਰ ਜਾ ਕੇ ਮਾਈਨਸ ਹੋ ਜਾਵੇਗਾ। ਇਹ ਪਿਆਰੇ ਬੱਚੇ ਲੈ ਲੈਣਾ ਫਸਟ ਇਕੁਏਸ਼ਨ। ਹੁਣ C A B ਦੇ ਹੀ ਇਕੁਅਲ ਇੱਕ ਆਪਾਂ ਹੋਰ ਕੱਢ ਲੈਂਦੇ ਹਾਂ। C A B ਦੇ ਇਕੁਅਲ ਇੱਕ ਆਪਾਂ ਹੋਰ ਕੱਢਦੇ ਹਾਂ, ਤਾਂ ਉਹ ਦੂਜਾ ਆਪਾਂ ਟ੍ਰਾਇੰਗਲ ਲੈ ਲੈਂਦੇ ਹਾਂ। ਕਿਹੜਾ ਟ੍ਰਾਇੰਗਲ ਲਵਾਂਗੇ? ਕਿੱਥੇ ਤੱਕ ਪਹੁੰਚ ਚੁੱਕੇ ਸੀ ਆਪਣਾ? ਇੱਥੇ ਤੱਕ। ਤਾਂ ਉਸੇ ਤਰ੍ਹਾਂ ਟ੍ਰਾਇੰਗਲ A D C ਵਿੱਚ ਵੀ, A D C ਵਿੱਚ ਕੀ ਹੋ ਜਾਵੇਗਾ ਕਿ C A D, C A D ਆਹ ਵਾਲਾ ਐਂਗਲ ਕਿਸ ਦੇ ਇਕੁਅਲ ਹੋ ਜਾਏਗਾ? ਇੱਕ ਸੌ ਅੱਸੀ ਵਿੱਚੋਂ ਇਹਨਾਂ ਦੋਨਾਂ ਦਾ, ਇਹਨਾਂ ਦੋਨਾਂ ਵਿੱਚੋਂ ਕਿਸੇ ਵੀ ਇੱਕ ਦਾ ਡਬਲ, ਯਾਨੀ ਇੱਥੇ ਆਪਾਂ ਨੇ A C D ਦਾ ਕੀਤਾ ਤਾਂ A C D the double. Same ਪਿਆਰੇ ਬੱਚੇ, ਚਾਹੇ ਸਿਮਿਲਰਲੀ ਲਿਖੋ, ਉਸੇ ਤਰ੍ਹਾਂ ਲਿਖ ਦਿਓ। ਪੰਜਾਬੀ ਵਿੱਚ ਕੀ ਲਿਖੋਗੇ? ਉਸੇ ਤਰ੍ਹਾਂ। ਤਾਂ ਹੁਣ ਇਹ ਹੋ ਚੁੱਕੀ ਹੈ ਸੈਕਿੰਡ ਇਕੁਏਸ਼ਨ। ਹੁਣ ਦੇਖੋ ਪਿਆਰੇ ਬੱਚਿਓ, ਗੱਲ ਕੀ ਹੈ ਇੱਥੇ ਕਿ ਇਹ ਵੀ ਆਪਾਂ ਸਭ ਨੂੰ ਪਤਾ ਹੈ ਕਿ ਜੋ ਇਹ ਦੋਨੋਂ ਐਂਗਲ ਨੇ, ਹੁਣ ਦੇਖੋ, ਇੱਕ ਤਾਂ ਆਪਣੇ ਕੋਲ ਇਸ ਦਾ ਐਂਗਲ ਦੀ ਵੈਲਿਊ ਆ ਚੁੱਕੀ, ਇੱਕ ਆ ਚੁੱਕੀ ਇਸ ਐਂਗਲ ਦੀ, ਦੋਨੋਂ ਮਿਲ ਕੇ ਇੱਕ ਸੌ ਅੱਸੀ ਡਿਗਰੀ ਦੇ ਹੁੰਦੇ ਨੇ। ਦੋਨਾਂ ਨੂੰ ਮਿਲ ਕੇ ਇੱਕ ਸੌ ਅੱਸੀ ਡਿਗਰੀ ਦੇ ਆਪਾਂ ਨੇ ਲੈ ਲਿਆ। ਉਸੇ ਤਰ੍ਹਾਂ ਪਿਆਰੇ ਬੱਚੇ, ਐਂਗਲ C A D ਅਤੇ ਐਂਗਲ C A D ਦੋਨੋਂ ਮਿਲ ਕੇ ਇੱਕ ਸੌ ਅੱਸੀ ਡਿਗਰੀ ਦੇ, C A B ਅਤੇ C A D, ਤਾਂ ਉਹ ਇਕੁਅਲ ਕਰ ਦਿੱਤੇ ਜੋ ਆਪਣੀਆਂ ਇਕੁਏਸ਼ਨਾਂ ਵਾਲੇ ਸੀ, ਇੱਕ ਸੌ ਅੱਸੀ minus two into angle A C B plus ਇੱਕ ਸੌ ਅੱਸੀ minus two into angle A C D। ਹੁਣ ਦੇਖੋ ਪਿਆਰੇ ਬੱਚੇ, ਪਹਿਲਾਂ ਹੀ ਦੱਸ ਦੇਣਾ, ਕਈ ਸਟੂਡੈਂਟ ਹਜੇ ਤੱਕ ਬਹੁਤ ਦੁਖੀ ਹੋ ਗਏ ਹੋਣਗੇ, ਸਾਨੂੰ ਕੁਐਸਚਨ ਨਹੀਂ ਸਮਝ ਆ ਰਿਹਾ। ਕੋਈ ਚੱਕਰ ਨਹੀਂ, ਜਿੰਨਾ ਸਟੂਡੈਂਟ ਨੂੰ ਨਹੀਂ ਆ ਰਿਹਾ, ਕੋਈ ਚੱਕਰ ਨਹੀਂ ਪਿਆਰੇ ਬੱਚੋ, ਜ਼ਿਆਦਾ ਓਨਾ ਇੰਪੋਰਟੈਂਟ ਕੁਐਸਚਨ ਹੈ ਵੀ ਨਹੀਂ ਇਹ, ਜਿੰਨਾ ਸਟੂਡੈਂਟ ਸਮਝ ਲੈਂਦੇ ਨੇ। ਤੁਸੀਂ ਬਸ ਇੱਕ ਵਾਰ ਕਰ ਜ਼ਰੂਰ ਲੈਣਾ ਤਾਂ ਕਿ ਤੁਸੀਂ ਸਭ ਨੂੰ ਥੋੜ੍ਹਾ ਮੋਟਾ ਤਾਂ ਆ ਜਾਵੇ। ਅੱਧਾ ਪ੍ਰਸ਼ਨ ਕਰ ਲਓ ਜੋ ਬੱਚਿਆਂ ਤੋਂ ਜ਼ਿਆਦਾ ਨਹੀਂ ਹੋ ਰਿਹਾ। ਤਾਂ ਕੀ ਹੋ ਜਾਵੇਗਾ? ਕਿਤੇ ਡਬਲ ਆ ਜਾਵੇਗਾ ਪਿਆਰੇ ਬੱਚਿਓ ਬਸ। ਤਾਂ ਟੂ ਕਾਮਨ ਲੈ ਲੈਣਾ ਹੈ ਅਤੇ ਆਪਾਂ ਨੇ ਪ੍ਰੂਵ ਕਰ ਦਿੱਤਾ ਨੱਬੇ ਡਿਗਰੀ। ਇਸ ਤਰ੍ਹਾਂ ਪਿਆਰੇ ਬੱਚਿਓ ਇਹ ਆਪਣਾ ਕੁਐਸਚਨ ਹੋ ਜਾਵੇਗਾ। ਚਲੋ ਅਗਲੇ ਦੇ ਉੱਤੇ ਚੱਲੀਏ। ਹੁਣ ਦੇਖੋ, ਹੁਣ ਜੋ ਪ੍ਰਸ਼ਨ ਆਉਣਗੇ ਉਹ ਸਿੰਪਲ ਹੋਣਗੇ, ਉਹ ਬਿਲਕੁਲ ਈਜ਼ੀ ਟੂ do ਹੋਣਗੇ, ਉਹਨਾਂ ਵਿੱਚ ਆਪਾਂ ਨੂੰ ਜ਼ਿਆਦਾ ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ ਹੈ। ਆ ਬਸ ਆ ਕੁਝ ਕੁ ਕੁਐਸਚਨ ਕਨਫਿਊਜ਼ਿੰਗ ਹੁੰਦੇ ਨੇ। A B C ਇੱਕ ਸਮਕੋਣੀ ਤ੍ਰਿਭੁਜ ਹੈ ਜਿਸ ਵਿੱਚ ਐਂਗਲ A ਨੱਬੇ ਡਿਗਰੀ ਦਾ ਹੈ, A B A C ਦੇ ਇਕੁਅਲ ਹੈ, B C B angle B ਅਤੇ ਐਂਗਲ C ਪਤਾ ਕਰੋ। ਬਹੁਤ ਈਜ਼ੀ ਪ੍ਰਸ਼ਨ ਹੈ ਪਿਆਰੇ ਬੱਚਿਓ, ਚਲੋ ਆਜੋ ਕਰਾਈਏ। ਹਾਂਜੀ, ਤਾਂ ਹੁਣ A B C ਆਪਾਂ ਨੂੰ ਦਿੱਤਾ ਗਿਆ ਹੈ, ਐਂਗਲ A ਕਿੰਨਾ ਹੈ? ਨੱਬੇ ਡਿਗਰੀ। ਇੱਥੇ ਨੱਬੇ ਡਿਗਰੀ ਦਾ ਕੋਣ ਹੈ ਪਿਆਰੇ ਬੱਚਿਓ, ਇਹ ਆਪਾਂ ਨੂੰ ਪਤਾ ਹੈ। A B A C ਦੇ ਇਕੁਅਲ ਹੈ, A B ਕਿਸ ਦੇ ਇਕੁਅਲ ਹੈ? A C ਦੇ। ਹੁਣ ਆਪਾਂ ਨੇ B ਅਤੇ C find ਕਰਨਾ ਐਂਗਲ, ਚਲੋ ਕਰਦੇ ਹਾਂ। ਹੁਣ ਦੇਖੋ, ਜੇ A B A C ਦੇ ਇਕੁਅਲ ਹੈ ਤਾਂ ਇਹਨਾਂ ਦੇ ਸਾਹਮਣੇ ਵਾਲੀ ਸਾਈਡਾਂ ਵੀ, ਸਾਹਮਣੇ ਵਾਲੇ ਐਂਗਲ ਵੀ ਇਕੁਅਲ ਹੋ ਜਾਣੇ, ਐਂਗਲ B angle C ਦੇ ਇਕੁਅਲ ਹੋ ਜਾਵੇਗਾ, ਯਾਨੀ A B is equal to A C ਤਾਂ angle B is equal angle C। ਪਹਿਲਾਂ ਦੱਸ ਦਿੱਤਾ, angles opposite to equal sides are equal। Punjabi ਵਿੱਚ ਕੋਣ ਜੋ ਬਰਾਬਰ ਭੁਜਾਵਾਂ ਦੇ ਸਾਹਮਣੇ ਹੁੰਦੇ ਹਨ ਉਹ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ। ਹੁਣ ਦੇਖੋ ਪਿਆਰੇ ਬੱਚੇ, ਇਹ ਗੱਲ ਤਾਂ ਸਭ ਨੂੰ ਸਮਝ ਆ ਗਈ ਹੋਵੇਗੀ। ਹੁਣ ਆਹ ਤਿੰਨੋਂ ਜੋ ਐਂਗਲ ਨੇ, angle A, angle B, angle C, triangle ਚ ਆਉਂਦੇ ਨੇ ਤਾਂ ਇੱਕ ਸੌ ਅੱਸੀ ਡਿਗਰੀ ਦੇ ਮਿਲ ਕੇ ਬਣ ਜਾਣਗੇ। ਇਹ ਤਾਂ ਨੱਬੇ ਡਿਗਰੀ ਦਾ ਸੀ, ਇਹ ਤਾਂ ਸਭ ਨੂੰ ਪਤਾ ਹੀ ਸੀ।
ਤਾਂ ਹੁਣ angle A plus angle B plus angle C is equal to ਇੱਕ ਸੌ ਅੱਸੀ ਡਿਗਰੀ। ਇੱਥੇ ਆ ਲਿਖਣ ਦੀ ਕੋਈ ਲੋੜ ਨਹੀਂ, A S P ਲਿਖ ਦਿਓ ਜੇ ਲਿਖਣਾ ਚਾਹੁੰਦੇ ਹੋ, ਜਾਂ ਲਿਖ ਦਿਓ ਤ੍ਰਿਭੁਜ ਦੇ ਸਾਰੇ ਕੋਣ, ਤ੍ਰਿਭੁਜ ਦੇ ਸਾਰੇ ਕੋਣ। ਤਾਂ ਐਂਗਲ A ਨੱਬੇ ਡਿਗਰੀ ਦਾ ਸੀ ਅਤੇ C ਨੂੰ ਵੀ ਆਪਾਂ ਨੇ B ਮੰਨ ਲਿਆ, ਤਾਂ B plus B ਕਿੰਨਾ ਹੁੰਦਾ ਹੈ? ਟੂ ਬੀ ਹੋ ਜਾਂਦਾ। ਤਾਂ ਇੱਥੇ ਕੀ ਲਿਖ ਲਿਆ ਪਿਆਰੇ ਬੱਚਿਓ? ਟੂ ਬੀ ਲਿਖ ਲਿਆ। ਤਾਂ ninety degree plus two B is equal to ਇੱਕ ਸੌ ਅੱਸੀ ਡਿਗਰੀ। ਹੁਣ ਨੱਬੇ ਜੋ ਇੱਧਰ ਪਲੱਸ ਹੈ, ਦੂਸਰੀ ਸਾਈਡ ਜਾ ਕੇ ਹੋ ਜਾਵੇਗਾ ਮਾਈਨਸ, ਤਾਂ ਟੂ ਬੀ ਕਿਸ ਦੇ ਇਕੁਅਲ ਹੋ ਜਾਵੇਗਾ? ਇੱਕ ਸੌ ਅੱਸੀ ਵਿੱਚ ਆਪਾਂ ਨੇ ਨੱਬੇ ਮਾਈਨਸ ਕਰ ਦਿੱਤਾ, ਨੱਬੇ ਹੀ ਆ ਗਿਆ। two into angle B is equal to ਨੱਬੇ ਡਿਗਰੀ ਆ ਜਾਵੇਗਾ। ਹੁਣ ਦੇਖੋ, ਜੋ ਟੂ ਇੱਧਰ ਮਲਟੀਪਲਾਈ ਹੋ ਰਿਹਾ, ਦੂਸਰੀ ਸਾਈਡ ਜਾ ਕੇ ਹੋ ਜਾਵੇਗਾ ਡਿਵਾਈਡ ਹੋ ਜਾਵੇਗਾ, ਯਾਨੀ ਐਂਗਲ B ਕਿਸ ਦੇ ਇਕੁਅਲ ਆ ਜਾਵੇਗਾ ਪਿਆਰੇ ਬੱਚਿਓ? ਨੱਬੇ ਡਿਗਰੀ ਨੂੰ ਟੂ ਦੇ ਨਾਲ ਡਿਵਾਈਡ ਕਰ ਦੇਣਾ, ਕਿੰਨਾ ਆ ਗਿਆ? ਪੰਤਾਲੀ ਡਿਗਰੀ। ਤਾਂ ਉਸੇ ਤਰ੍ਹਾਂ C ਵੀ ਉਸਦੇ ਬਰਾਬਰ ਹੀ ਸੀ, ਤਾਂ C ਵੀ ਕਿਸ ਦੇ ਇਕੁਅਲ ਆ ਗਿਆ ਪਿਆਰੇ ਬੱਚਿਓ? ਪੰਤਾਲੀ ਡਿਗਰੀ। ਇਸ ਤਰ੍ਹਾਂ ਇਹ ਤੁਹਾਡਾ ਪ੍ਰਸ਼ਨ ਹੋ ਜਾਵੇਗਾ। ਬਿਲਕੁਲ ਹੀ ਸਿੰਪਲ ਜਿਹਾ ਪ੍ਰਸ਼ਨ ਸੀ ਪਿਆਰੇ ਬੱਚਿਓ, ਇਸ ਵਿੱਚ ਤਾਂ ਕੋਈ ਜ਼ਿਆਦਾ ਕਨਫਿਊਜ਼ਨ ਵੀ ਸੀ ਨਹੀਂ ਸੀ। ਇੱਕ ਵਾਰ ਧਿਆਨ ਦੇ ਨਾਲ ਇਹ ਪ੍ਰਸ਼ਨ ਦੇਖ ਲਓ। ਚਲੋ ਹੁਣ ਆਪਾਂ ਲਾਸਟ ਪ੍ਰਸ਼ਨ ਦੇ ਉੱਤੇ ਚੱਲਦੇ ਹਾਂ, ਜੋ ਕਿ ਅੱਜ ਦੀ ਵੀਡੀਓ ਦਾ ਆਪਣਾ ਲਾਸਟ ਪ੍ਰਸ਼ਨ ਹੋਊਗਾ। ਇਸ ਦੇ ਨਾਲ ਹੀ ਪਿਆਰੇ ਬੱਚੇ, ਜੋ ਜੋ ਚੈਪਟਰ ਚਾਹੀਦਾ ਹੁੰਦਾ ਮੰਗੀ ਜਾਇਆ ਕਰੋ, ਕੋਈ ਚੱਕਰ ਨਹੀਂ, ਆਪਾਂ ਉਹ ਵੀ ਪਾ ਦੇਵਾਂਗੇ। ਤਾਂ ਅੱਠਵਾਂ, ਸਿੱਧ ਕਰੋ ਕਿ ਸਮਦੁਭਾਜੀ ਸਮਭੁਜੀ ਤ੍ਰਿਭੁਜ ਦਾ ਹਰੇਕ ਕੋਣ ਸੱਠ ਡਿਗਰੀ ਹੁੰਦਾ ਹੈ। ਕਿ ਜੋ ਤ੍ਰਿਭੁਜ, ਦੇਖੋ ਬਾਹਲਾ ਵੱਡਾ ਪ੍ਰਸ਼ਨ ਤਾਂ ਹੈ ਨਹੀਂ, ਉੱਥੇ ਹੀ ਸਮਝਾ ਦਿੰਦੇ ਹਾਂ। Show that the angles of an equilateral triangle are sixty degree each. ਹੁਣ ਦੇਖੋ ਪਿਆਰੇ ਬੱਚੇ, ਧਿਆਨ ਦੇ ਨਾਲ ਮੇਰੀ ਗੱਲ ਸੁਣਿਓ। ਕੀ ਕਰਾਂਗੇ ਆਪਾਂ ਇੱਥੇ ਕਿ ਇਕੁਅਲੇਟਰਲ ਟ੍ਰਾਇੰਗਲ ਯਾਨੀ ਸਮਭੁਜ ਕੀ ਹੁੰਦਾ? ਜਿਸ ਦੇ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ, ਜਿਵੇਂ ਕਿ ਇੱਥੇ ਹੈ, ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਹੁਣ ਦੇਖੋ, B C equal ਹੋ ਜੂ A C ਦੇ, ਉਹ ਇਕੁਅਲ ਹੋ ਜੂ A B ਦੇ, ਸਾਰੀਆਂ ਇੱਕ ਦੂਜੇ ਦੇ ਇਕੁਅਲ ਨੇ, ਤਾਂ length of all sides is same. ਹੁਣ ਦੇਖੋ, ਜੇ ਲੈਂਥ B C ਅਤੇ ਮੰਨ ਲੈਂਦੇ ਹਾਂ B C ਅਤੇ A B the length same ਹੈ, ਤਾਂ ਪਿਆਰੇ ਬੱਚੇ ਉਸ ਦੇ ਸਾਹਮਣੇ ਐਂਗਲ A ਅਤੇ ਐਂਗਲ C ਇਹਨਾਂ ਦੋਨਾਂ ਦੀ ਸੇਮ ਹੋ ਜਾਵੇਗੀ। ਹੋ ਗਈ ਪਿਆਰੇ ਬੱਚਿਓ, ਐਂਗਲ A ਅਤੇ ਐਂਗਲ C ਦੀ ਸੇਮ ਹੋ ਗਈ। ਹੁਣ ਉਸੇ ਤਰ੍ਹਾਂ A B ਅਤੇ A C ਦੀ ਵੀ ਸੇਮ ਹੈ, ਤਾਂ ਇੱਥੇ ਐਂਗਲ B ਅਤੇ ਐਂਗਲ C ਵੀ ਇਕੁਅਲ ਹੋ ਜਾਣਗੇ। ਹੁਣ ਜੇ ਐਂਗਲ B angle C ਦੇ ਇਕੁਅਲ ਹੈ, ਐਂਗਲ C angle A ਦੇ ਇਕੁਅਲ ਹੈ, ਤਾਂ ਐਂਗਲ B ਵੀ ਉਸ ਦੇ ਇਕੁਅਲ ਹੋ ਜਾਵੇਗਾ, ਤਿੰਨੋਂ ਸਾਈਡਾਂ ਇਕੁਅਲ ਹੋ ਜਾਣਗੀਆਂ। ਰੀਜ਼ਨ ਕੀ ਆਵੇਗਾ? Sides opposite to equal angles are equal. ਪਹਿਲਾਂ ਵੀ ਕਰਵਾਇਆ ਹੈ ਪਿਆਰੇ ਬੱਚੇ, ਪੰਜਾਬੀ ਵਿੱਚ ਵੀ ਦੱਸ ਦਿੱਤਾ ਸੀ। ਭੁਜਾਵਾਂ ਜੋ ਬਰਾਬਰ ਕੋਣਾਂ ਦੇ ਸਾਹਮਣੇ ਹੁੰਦੀਆਂ ਹਨ, ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਚਲੋ ਤਾਂ ਹੁਣ ਇਹ ਤਾਂ ਸਭ ਨੂੰ ਪਤਾ ਹੈ ਕਿ ਤਿੰਨੋਂ ਐਂਗਲ ਮਿਲ ਕੇ ਕਿੰਨੇ ਬਣਦੇ ਨੇ? ਇੱਕ ਸੌ ਅੱਸੀ ਡਿਗਰੀ ਦੇ। ਹੁਣ ਦੇਖੋ, B ਨੂੰ ਵੀ A ਮੰਨ ਲੈਂਦੇ ਹਾਂ, B ਨੂੰ ਵੀ A ਮੰਨ ਲਓ, C ਨੂੰ ਵੀ A ਮੰਨ ਲਓ, ਤਾਂ ਤਿੰਨੇ ਮਿਲ ਕੇ ਕਿੰਨੇ ਬਣ ਜਾਣਗੇ? ਤਿੰਨੇ ਤਿੰਨੇ is equal to ਇੱਕ ਸੌ ਅੱਸੀ ਡਿਗਰੀ। ਤਾਂ A ਇੱਧਰ ਇਕੱਲਾ ਰਹਿ ਜਾਵੇਗਾ, ਕਿਉਂਕਿ ਤਿੰਨ ਜੋ ਇੱਧਰ ਮਲਟੀਪਲਾਈ ਦਾ ਸੀ, ਜੇ ਇਕੱਠਾ ਲਿਖਿਆ ਹੁੰਦਾ ਮਤਲਬ ਮਲਟੀਪਲਾਈ ਦਾ, ਥ੍ਰੀ A ਲਿਖਿਆ ਮਤਲਬ ਮਲਟੀਪਲਾਈ ਦਾ ਹੈ, ਤਾਂ ਉੱਧਰ ਜਾ ਕੇ ਕੀ ਹੋ ਜਾਵੇਗਾ? ਡਿਵਾਈਡ ਹੋ ਜਾਵੇਗਾ। ਇੱਕ ਸੌ ਅੱਸੀ ਨੂੰ ਤੁਸੀਂ ਸਭ ਨੇ ਤਿੰਨ ਦੇ ਨਾਲ ਡਿਵਾਈਡ ਕਰ ਦਿੱਤਾ, ਕਿੰਨਾ ਆ ਗਿਆ? ਸੱਠ ਡਿਗਰੀ। B ਵੀ ਓਨਾ ਸੀ, C ਵੀ ਓਨਾ ਸੀ, ਸੱਠ ਡਿਗਰੀ। ਤਾਂ ਇਹੀ ਪਿਆਰੇ ਬੱਚੇ ਆਪਾਂ ਨੂੰ ਦੱਸਣਾ ਸੀ ਕਿ ਸੱਠ ਡਿਗਰੀ ਦਾ ਕੋਣ ਬਣ- ਬਣਦਾ ਹੈ ਸਮਭੁਜੀ ਤ੍ਰਿਭੁਜ ਵਿੱਚ। ਤੇ ਪਿਆਰੇ ਬੱਚੇ, ਇਸ ਦੇ ਨਾਲ ਹੀ ਤੁਸੀਂ ਸਭ ਦਾ ਅੱਜ ਦੀ ਵੀਡੀਓ ਦਾ ਇਹ ਸਭ ਸਾਰੇ ਦੇ ਸਾਰੇ ਹੋ ਚੁੱਕੇ ਹਨ। ਧੰਨਵਾਦ ਅੱਜ ਦੀ ਵੀਡੀਓ ਪੂਰੀ ਦੇਖਣ ਦੇ ਲਈ।